ਆਪਣੇ ਪਿੰਡ 'ਚ ਇੱਕ ਬਹੁਤ ਤਕੜਾ ਪ੍ਰੋਜੈਕਟ ਲੱਗ ਰਿਹਾ ਹੈ ਤੇ ਬਾਈ ਬਣਾ ਰਿਹਾ ਆਪਣੇ ਕਮਾਂਡੀ ਹੈਗਾ ਤੇ ਕੀ ਕੀ ਚੀਜ਼ ਬਣਾ ਰਿਹਾ ਤੁਹਾਨੂੰ ਦਿਖਾਉਣੇ ਹੈਗੇ ਸਾਰਾ ਕੁਝ ਆ ਦੇਖੋ ਇਹ ਇੱਕ ਚੀਜ਼ ਤੋਂ ਕਈ ਕੰਮ ਲੈ ਰਿਹਾ ਹੈਗਾ ਆ ਬਾਈ ਦਾ ਘਰ ਹੈ ਤੇ ਇਹਦਾ ਪ੍ਰੋਜੈਕਟ ਹੈਗਾ ਕਾਲਾ ਨਾ ਇਹਦਾ ਸਾਡਾ ਕਮਾਂਡੀ ਹੈ ਹਾਂ ਕਿਵੇਂ ਕਾਲੇ ਵਧੀਆ ਬਾਈ ਤੁਸੀਂ ਦੱਸੋ ਇਹ ਕੀ ਕਰ ਰਹੇ ਨੇ ਤੋ ਇਹ ਬਾਈ ਸੋਲਰ ਲਗਾ ਰਹੇ ਆਪਾਂ ਅੱਛਾ ਮੋਟਰ ਆਪਣੀ ਬਾਹਰ ਚ ਅੱਗੇ ਜੁੜਾ ਦਿੰਦੇ ਆ ਹਾਂ ਹੂੰ ਆ ਛੱਡ ਦੇ ਕਰ ਇੱਕ ਮਿੰਟ ਗੱਲਾਂ ਬਾਅਦ ਕਲੀਅਰ ਕਰ ਚੋਰੀ ਨਹੀਂ ਹੁੰਦੀ ਇੱਥੇ ਹਾਂ ਠੀਕ ਹੈ ਨਾਲੇ ਸ਼ੈੱਡ ਬਣ ਜੂਗਾ ਠੀਕ ਹੈ ਨਾਲੇ ਘਰੇ ਦੀ ਲਾਈਟ ਬਣਤਾਗੇ ਨਾਲੇ ਮੋਟਰ ਚੱਲਿਆ ਕਰੂਗੀ ਨਾਲੇ ਥੱਲੇ ਮੁਰਗਾ ਰੱਖਣਾ ਠੀਕ ਹੈ ਵੀ ਇੱਕ ਚੀਜ਼ ਤੂੰ ਕਈ ਕੰਮ ਲੈ ਰਿਆ ਹੈ ਠੀਕ ਹੈ ਤੇਰਾ ਭਾਈ ਖਤਰਾ ਨਹੀਂ ਕੋਈ ਯਾਰ ਹਵਾ ਹੋਵਾ ਦਾ ਸਿਸਟਮ ਜਿਹੜਾ ਹੈ ਭਾਈ ਪੂਰੀ ਸਿਕਤਾ ਯਾਰ ਪਿੰਡਰ ਪੂਰੇ ਆ ਮੁੰਡੇ ਪੂਰੇ ਜ਼ਬਰਦਸਤ ਕੰਮ ਕਰੀਆ ਠੀਕ ਹੈ ਕਿਹੜੀ ਮੋਟਰ ਲਵਾਈ ਆ ਤੂੰ ਇਹ ਬਈ ਸੋਲਰਾਂ ਦੀ ਹੈ ਦੇਸ਼ਾਲਾਂ ਤੋਂ ਬਈ ਦੇਸ਼ਾਲਾਂ ਤੋਂ ਠੀਕ ਹੈ ਕਿੰਨੇ ਵਾਲੀ ਮੋਟਰ ਹੈਗੀ 7.5 ਦੀ ਹੈ ਬਈ 7.5 ਦੀ ਹੈ ਠੀਕ ਹੈ ਤੇ ਪਾਣੀ ਖੇਤ ਤਾਂ ਆਪਣਾ ਨੇੜੇ ਹੈ ਨਹੀਂ ਇੱਥੇ ਯਾਰਾ ਖੇਤ ਪਾਈਪ ਲਾਈਨ ਪਾਈ ਆ ਬਈ ਖੇਤ ਜੋੜ ਦੇ ਠੀਕ ਹੈ ਪਹਿਲਾਂ ਕਿਹੜੀ ਮੋਟਰ ਲੱਗੀ ਥਰੇ ਇੱਥੇ ਪਹਿਲਾਂ 24 ਘੰਟੇ ਲੱਗੀ ਮੱਛੀ ਫਾਰਮ ਦੀ ਠੀਕ ਹੈ ਮੱਛੀ ਫਾਰਮ ਵੀ ਹੈ ਬਈ ਇਹਦਾ ਅਗਲੀ ਵੀਡੀਓ ਆਪਾਂ ਮੱਛੀ ਫਾਰਮ ਤੇ ਦਿਖਾਵਾਂਗੇ ਤੁਹਾਨੂੰ ਸਾਡੇ ਪਿੰਡ ਦੇ ਵਿੱਚ ਮੱਛੀ ਫਾਰਮ ਖੋਲੇ ਵਾਵਾ ਸੀਗੇ ਤੇ ਬੰਦ ਵੀ ਤਕਰੀਬਨ ਬਾਵਾ ਹੋ ਗਏ ਪਰ ਇਹਦੇ ਕੋਲੇ ਕਿੰਨੇ ਕਿਲੇ ਜਿ세 ਪਹਿਲਾਂ ਪਹਿਲਾਂ ਵੀ ਸਵਾ ਕਿਲਾ ਸੀ ਤਿੰਨ ਕਿੱਲੇ ਹੋਰ ਕਰ ਲਏ ਤੇ ਤਿੰਨ ਕਿੱਲੇ ਹੋਰ ਪੱਟ ਲਏ ਜਿਹੜੇ ਕਹਿੰਦੇ ਆ ਵੀ ਸਾਡੇ ਵੀ ਇਹ ਹਿਸਾਬ ਆ ਸਿਸਟਮ ਚੋਂ ਬਾਹਰ ਹੈਗਾ ਵੀ ਵਿੱਚ ਬੰਦ ਹੋ ਰਿਹਾ ਠੀਕ ਹੈ ਤੇ ਇਹਨੇ ਤਿੰਨ ਕਿੱਲਿਆਂ ਚ ਹੋਰ ਪੱਟ ਲਿਆ ਉਹ ਵੀ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਅਗਲੀ ਵੀਡੀਓ ਚ ਦੇਵਾਂਗੇ ਤੇ ਆਹ ਬਾਈ ਲਾ ਰਿਹਾ ਹੈਗੇ ਆ ਦੇਖੋ ਸਸਟਮ ਕਰੇ ਲਾ ਰਿਹਾ ਸਿਸਟਮ ਇਹ ਹੈ ਹੈ ਸੁੱਖਿਆ ਕਰਦਾ ਬਸ ਇਹ ਆ ਸਿਸਟਮ ਆ ਪ੍ਰੋਜੈਕਟ ਵੀ ਤੇ ਲਾਉਣਾ ਤੇ ਇੱਧਰ ਥੋੜਾ ਜਿਹਾ ਗੇਟ ਤੇ ਸੀਗਾ ਪਰ ਇੱਧਰ ਆ ਨਿੰਮ ਆ ਗਿਆ ਨਹੀਂ ਤੇ ਗੇਟ ਤੇ ਲਾਉਣਾ ਸੀ ਹਨਾ ਕਲੇ ਗੇਟ ਤੇ ਲਾਉਣਾ ਸੀਗਾ ਜਿੱਥੇ ਨਿੰਮ ਨਾ ਹਾਂ ਆਹ ਵੇਖੋ ਵੀ ਤਾਂ ਹਾਂ ਹਾਂ ਆ ਦੇਖੋ ਇੱਥੇ ਵੀ ਇੱਕ ਪੰਲਾ ਲਾਉਣਾ ਠੀਕ ਹੈ ਇੱਥੇ ਮੁਰਗੇ ਰੱਖੇਗਾ ਮੁਰਗੇ ਆਂਡੇ ਬਹੁਤ ਹੋ ਜਾਣਗੇ ਕਰ ਦੇਗੇ ਤੇ ਸ਼ੰਦ ਨਹੀਂ ਖੜਾਉਂਦਾ ਇੱਥੇ ਸ਼ੰਦ ਤਾਂ ਵੀ ਸ਼ੰਦੜਾ ਹੈਗਾ ਛੱਡ ਆਪਣੇ ਕੋਲ ਗਾਂ ਛੱਡ ਹੈਗਾ ਹੈ ਇੱਥੇ ਮੁਰਗੇ ਰੱਖਾ ਤੇ ਆਬ ਕਬੂਤਰ ਰੱਖਾਂ ਕਬੂਤਰਾਂ ਵਾਲੇ ਸ਼ੌਂਕ ਸਾਰੇ ਕਾ ਇਹਦੇ ਹਨਾ ਕਲੇ ਹੈਣਾ ਜੀ ਪਹਿਲਾਂ ਵੀ ਸੀ ਕਿ ਤੇਰੇ ਕੋਲੇ ਹਨਾ ਪਹਿਲਾਂ ਬੇਚ ਤੇ ਬਈ ਥਾਂ ਜਗ੍ਹਾ ਦੀ ਪ੍ਰੋਬਲਮ ਹੁੰਦੀ ਐ ਮੋਰ ਵੀ ਸੀ ਕਿ ਤੇਰੇ ਕੋਲੇ ਮੋਰ ਵੀ ਸੀ ਬਈ ਆਪਾਂ ਹੌਣ ਲਿਆ ਰਹੇ ਆਂ ਬੇ ਪਿੰਡ ਚ ਛਟਾਂਗੇ ਠੀਕ ਐ ਓਹ ਠੀਕ ਐ ਆਹ ਬਾਈ ਲਾ ਰਹੇ ਆ ਕਿੱਥੋਂ ਆ ਬਈ ਆਪਾਂ ਕਿੱਥੋਂ ਆ ਆਪਾਂ ਅਸੀਂ ਤਾਂ ਬਾੜੇ ਠੀਕ ਐ ਬਠਿੰਡਾ ਤੋਂ ਲਾਇਆ ਕਿੰਨ ਬਾਈ ਬਠਿੰਡਾ ਤੋਂ ਆ ਜੀ ਠੀਕ ਐ ਜੀ ਕਿੱਥੇ ਕਿੱਥੇ ਲਾਇਆ ਪ੍ਰੋਜੈਕਟ ਬਾਈ ਆਲ ਪੰਜਾਬ ਵਿੱਚ ਆਲ ਪੰਜਾਬ ਚ ਹਾਂ ਜੀ ਠੀਕ ਹੈ ਤੇ ਇਹ ਘਰਾਂ ਵਾਲਾ ਕੀ ਸਿਸਟਮ ਹੁੰਦਾ ਬਾਈ ਜਿਹੜੇ ਆਪਣੇ ਪੁੱਛਦੇ ਹੁੰਦੇ ਆ ਵੀ ਘਰੇ ਸਿਸਟਮ ਲੱਗ ਕੇ ਬੀਏ ਮੀਟਰ 'ਚ ਵਾਪਸ ਬਿਜਲੀ ਵਾਲਾ ਸਿਸਟਮ ਉਹ ਦੱਸ ਦੋ ਤੁਹਾਨੂੰ ਕੀ ਸਿਸਟਮ ਹੁੰਦਾ ਹੈਗਾ ਉਹ ਆਨ ਗ੍ਰਿਡ ਹੁੰਦਾ ਜੀ ਠੀਕ ਹੈ ਬਾਈ ਆਨ ਗ੍ਰਿਡ ਬੋਲਦੇ ਆ ਠੀਕ ਹੈ ਇਹ ਉਹ ਫੋਲ ਲੈਣੀ ਪੈਂਦੀ ਹੈ ਗ੍ਰੈਡ ਤੋਂ ਠੀਕ ਹੈ ਲੋਡ ਵਧਾਉਣਾ ਪੈਂਦਾ ਹੈ ਨਾ ਠੀਕ ਹੈ ਜਿੰਨੀਆਂ ਜੁੰਟਾਂ ਵਾਪਸ ਜਾਣਗੀਆਂ ਤੇ ਉਹਨੀਆਂ ਉਹ ਗਿਣ ਲੈਣੇ ਹਿਸਾਬ ਕਿੰਨੇ ਤੋਂ ਕਰਦੇ ਹੁੰਦੇ ਆ ਉਹ ਹਸਾਲ ਪਾਸ ਹਿਸਾਬ ਹੁੰਦਾ ਜੀ ਠੀਕ ਹੈ ਤੇ ਜਿਹੜੀਆਂ ਜੁੰਟਾਂ ਆਪਣੀਆਂ ਬਾਹਰ ਜਾਣ ਉਹਨਾਂ ਕਿੰਨੀ ਫਿਰ ਉਹਦਾ ਕੀ ਸਿਸਟਮ ਹੁੰਦਾ ਹੈਗਾ ਜੋੰਤਾ ਦਾ ਜਿਹੜੀ ਸੁਣ ਤੂੰ ਵੀ ਵਧਾ ਦੇ ਠੀਕ ਹੈ ਗ੍ਰੈਂਡਾ ਕੋਈ ਨਹੀਂ ਦਿੰਦਾ ਜੀ ਠੀਕ ਹੈ ਜਿਹੜਾ ਥੋੜੇ ਤੋਂ ਤੁਸੀਂ ਵਾਧਾ ਕਰਤ ਫਤੀ ਉਹਦਾ ਬਿੱਲ ਆ ਠੀਕ ਆ ਉਹਦਾ ਬਿੱਲ ਆ ਜੀ ਠੀਕ ਹੈ ਤੇ ਨੰਬਰ ਬੋਲ ਦੋ ਬਈ ਆਪਣਾ ਵੀ ਨੰਬਰ ਆਪਣੇ ਆਦੇਸ਼ ਵਾਲਰ ਦੀਆਂ ਚੱਲਦੀਆਂ ਵੀਡੀਓ ਜਿਹੋ ਉਸ ਦਾ ਨੰਬਰ ਵੀ ਪਾਈ ਹੁੰਦੇ ਠੀਕ ਹੈ ਉਹਨਾਂ ਦਾ ਕੰਟੈਕਟ ਦੱਸ ਸਕਦੇ ਤੇ ਤੁਸੀਂ ਆਪਣੀ ਨੰਬਰ ਦੇ ਦੋ ਬਈ ਕਿ ਉਹ ਆਦੇਸ਼ ਵਾਲਿਆਂ ਦਾ ਹੈਗੇ ਤੁਹਾਡੇ ਕੋਲ ਆਦੇਸ਼ ਵਾਲਿਆਂ ਦਾ ਦੇ ਦੋ ਨੰਬਰ ਕਾਲੇ ਆਦੇਸ਼ ਵਾਲਿਆਂ ਦਾ ਨੰਬਰ ਦੇ ਪਹਿਲਾਂ ਲਵਾਈਏ ਮੋਟਰ ਪਹਿਲਾਂ ਆਪਾਂ 4-5 ਲਵਾਨਗੇ ਬਈ ਠੀਕ ਕਿੰਨਾ ਦਾ ਦੋਇ ਕਿੰਨਾ ਭਾਈ 85462 ਠੀਕ ਹੈ ਤੇ 85 ਪੂਰਾ 800 ਆਈ ਠੀਕ ਹੈ ਤੇ ਬਈਆ ਕੰਟੈਕਟ ਆ ਸਾਡੇ ਚਾਚਾ ਜੀ ਆ ਗਵਾਂਢੀ ਆ ਸਾਡੇ ਤੇ ਨਵੇਂ-ਨਵੇਂ ਪ੍ਰੋਜੈਕਟ ਹੀ ਕਰਦਾ ਕਾਲਾ ਤੇ ਹੋਰ ਵੀ ਤੁਹਾਨੂੰ ਚੀਜ਼ਾਂ ਦਿਖਾਵਾਂ ਐ ਖੇਤ ਅਜ ਮੱਛੀ ਫਾਰਮ ਦਾ ਦਿਖਾਵਾਂਗੇ ਸਾਰਾ ਕੁਝ ਥਾਂ ਕਰੇ ਲਵਾਰੇ ਟਿਕਾਹਾ ਬੰਦੇ ਤੋਂ ਬਚੋ ਭਾਈ ਇਹ ਬਹੁਤ ਚੰਦਰਾ ਬੰਦਾ ਇਹ ਤੇ ਤੁਸੀਂ ਬਾਕੀ ਜਿਹਨੇ ਕਿਸੇ ਨੇ ਬਈ ਲਵਾਉਣੀ ਹੋਈ ਤੇ ਭਾਈ ਨੰਬਰ ਦੇਤਾ ਇਹ ਕੰਟੈਕਟ ਕਰ ਲੋ ਇਹ ਸਾਨੂੰ ਪ੍ਰੋਜੈਕਟ ਵਧੀਆ ਲੱਗਿਆ ਤਕਰੀਬਨ ਕੋਲਮ ਲਾ ਕੇ ਵੀ ਖੇਤ ਨਾਲ ਲਵਾਉਣ ਨਾਲੋਂ ਜਿਹਦਾ ਕੋਈ ਖੇਤ ਨੇੜੇ ਪੈਂਦਾਗਾ ਉਹ ਘਰੇ ਲਵਾਉਣ ਵਾਲਾ ਸਿਸਟਮ ਵਧੀਆ ਨਾਲ ਤਾਂ ਘਰੇ ਬਿਜਲੀ ਵਰਤੀ ਜਾਂਦੀ ਕਿਸ ਨੂੰ ਮੋਟਰ ਦਿਖਾਉਣਿਆ ਕਿੱਥੇ ਜੇਗੀ ਆਹ ਘਰ ਆ ਗਿਆ ਨਾਲੇ ਦਾ ਕੈਮਰਾ ਵੀ ਲਵਾ ਰੱਖੇ ਨੇ ਇਹਦੀ ਪਹਿਲਾਂ ਵਾਲੀ ਪਾਈਪ ਲਾਈਨ ਦਿਖਾਉਣਾ ਤੁਹਾਨੂੰ ਕਿੱਥੇ ਹੈ ਪਹਿਲਾਂ ਵਾਲੀ ਪਹਿਲਾਂ ਵਾਲੀ ਪਾਈਪ ਕਿੱਥੇ ਹੈ ਪਾਈਪ ਪਹਿਲਾਂ ਵਾਲੀ ਮੋਟਰ ਹਾਉਂ ਸਾਹਮਣੇ ਹਾਉਂ ਸੀ ਹੈ ਨਾ ਠੀਕ ਹੈ ਇੱਥੋਂ ਪਾਈਪ ਲਾਈਨ ਪਾਈ ਹੋਈ ਹੈ ਪਹਿਲਾਂ ਵਾਲੀ ਮੋਟਰ ਆ ਸੀਗੀ ਤੇ ਇਸ ਵਾਰ ਮ ਕੀਤਾ ਸੀਗਾ ਤੇ 24 ਘੰਟਿਆਂ ਲਈ ਜਿਹੜੀ ਨੂੰ ਮੋਟਰ ਮਿਲੀ ਸੀਗੀ ਉਹਦਾ ਪ੍ਰੋਜੈਕਟ ਹੁਣ ਵਾਲੀ ਮੋਟਰ ਕਿੱਥੇ ਹੈ ਹਾਉਂ ਸੀ ਪਾਈਪ ਲਾਈਨ ਬਈ ਇੱਥੋਂ ਪਾਈਪ ਲਾਈਨ ਪਾਈ ਹੋਈ ਹੈ ਉੱਥੇ ਮੋਟਰ ਲਗਾਉਣੀ ਹੈ ਕਿਤੇ ਘਰ ਦੇਖੋ ਇੰਨੀ ਕੁ ਦੂਰ ਘਰ ਆ ਸਾਰਾ ਠੀਕ ਹੈ ਜੀ ਤੇ ਵਧੀਆ ਪ੍ਰੋਜੈਕਟ ਲੱਗਿਆ ਸਾਨੂੰ ਤਾਂ ਬਈ ਬਾਕੀ ਨਵੇਂ-ਨਵੇਂ ਕੰਮ ਇਹ ਛੇੜਦੇ ਹੀ ਰਹਿੰਦਾ ਹੈਗਾ ਤੇ ਤੁਸੀਂ ਲਗਵਾਉਣੀ ਆ ਤਾਂ ਵੀ ਤਕਰੀਬਨ ਸਸਤਾ ਹੀ ਹੈ ਕੰਮ ਇਹਨਾਂ ਦਾ ਵਧੀਆ ਪ੍ਰੋਜੈਕਟ ਹੈ ਕੰਟੈਕਟ ਨੰਬਰ ਤੁਹਾਨੂੰ ਆਪਾਂ ਡਿਸਕ੍ਰਿਪਸ਼ਨ ਤੇ ਦੇ ਦਾਂਗੇ ਜਰੂਰ ਕੰਟੈਕਟ ਕਰਿਓ ਧੰਨਵਾਦ